ਬਜਟ ਰਾਹੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗਰੰਟੀ ਦੀ ਗੱਡੀ ਹਰ ਵਿਅਕਤੀ ਅਤੇ ਹਰ ਪਿੰਡ ਤੱਕ ਪਹੁੰਚ ਗਈ ਹੈ: ਸੰਜੇ ਕਪੂਰ। ਸਰਕਾਰ ਨੇ ਦੇਸ਼ ਦੇ ਚਾਰ ਕਰੋੜ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਬਜਟ ਪੇਸ਼ ਕੀਤਾ ਹੈ: ਖੋਜੇਵਾਲ। ਕੇਂਦਰ ਦੀ ਮੋਦੀ ਸਰਕਾਰ ਵੱਲੋਂ ਬੀਤੇ ਦਿਨੀਂ ਲੋਕ ਹਿਤੈਸ਼ੀ ਤੇ ਦੇਸ਼ ਹਿੱਤ ਲਈ ਪੇਸ਼ ਕੀਤੇ ਗਏ ਕੇਂਦਰੀ ਬਜਟ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਲਈ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਅਤੇ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਖੋਜੇਵਾਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬੁੱਧਵਾਰ ਨੂੰ ਸ਼ਹਿਰ ਦੀ ਨਿਊ ਆਹੂਜਾ ਸਵੀਟਸ ਨੇੜੇ ਚਾਰ ਬੱਤੀ ਚੌਂਕ ਕਪੂਰਥਲਾ ਵਿਖੇ ਭਾਜਪਾ ਦੇ ਪੈਨਲਿਸਟ ਸੰਜੇ ਕਪੂਰ ਦੀ ਅਗਵਾਈ ਹੇਠ ਇੱਕ ਪੱਤਰਕਾਰ ਸੰਮੇਲਨ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰ ਸੰਮੇਲਨ ਨੂੰ ਸੰਬੋਧਨ ਕਰਦਿਆਂ ਸੰਜੇ ਕਪੂਰ ਨੇ ਦੱਸਿਆ ਕਿ ਬਜਟ ਰਾਹੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗਰੰਟੀ ਦੀ ਗੱਡੀ ਹਰ ਵਿਅਕਤੀ ਅਤੇ ਹਰ ਪਿੰਡ ਤੱਕ ਪਹੁੰਚ ਗਈ ਹੈ। ਇਹ ਬਜਟ ਦੋ ਹਜ਼ਾਰ ਸੰਤਾਲੀ ਦੇ ਬਿਹਤਰ ਭਾਰਤ ਦੀ ਨੀਂਹ ਹੈ। ਬਜਟ ਵਿੱਚ ਇਸ ਗੱਲ ਦਾ ਧਿਆਨ ਰੱਖਿਆ ਗਿਆ ਹੈ ਕਿ ਯੋਜਨਾਵਾਂ ਦਾ ਲਾਭ ਆਖਰੀ ਕਤਾਰ ਵਿੱਚ ਖੜ੍ਹੇ ਵਿਅਕਤੀ ਤੱਕ ਪਹੁੰਚ ਸਕੇ। ਉਨ੍ਹਾਂ ਨੇ ਕਿਹਾ ਕਿ ਇਸ ਬਜਟ 'ਚ ਆਖਰੀ ਕਤਾਰ ਵਿੱਚ ਖੜ੍ਹੇ ਵਿਅਕਤੀ ਨੂੰ ਉੱਚਾ ਚੁੱਕ ਕੇ ਭਾਰਤ ਦੀ ਤਰੱਕੀ ਦਾ ਵਿਚਾਰ ਸ਼ਾਮਿਲ ਕੀਤਾ ਗਿਆ ਹੈ। ਪਹਿਲਾਂ ਜਦੋਂ ਕੇਂਦਰ ਸਰਕਾਰ ਸੌ ਰੁਪਏ ਭੇਜਦੀ ਸੀ ਤਾਂ ਲਾਭਪਾਤਰੀ ਤੱਕ ਸਿਰਫ਼ ਪੰਦਰਾਂ ਰੁਪਏ ਪਹੁੰਚਦੇ ਸਨ, ਪਰ ਹੁਣ ਅਜਿਹਾ ਨਹੀਂ ਹੈ। ਉਨ੍ਹਾਂ ਨੇ ਵਿਰੋਧੀ ਧਿਰ ਤੇ ਵੀ ਚੁਟਕੀ ਲਈ। ਉਨ੍ਹਾਂ ਨੇ ਕਿਹਾ ਕਿ ਵਿਰੋਧੀ ਧਿਰ ਦੇ ਨੇਤਾ ਕਹਿੰਦੇ ਹਨ ਕਿ ਮੋਦੀ ਨੇ ਸਾਰਿਆਂ ਦੇ ਖਾਤੇ ਖੁਲ੍ਹਵਾ ਦਿੱਤੇ, ਪਰ ਇਸ ਦਾ ਕੀ ਫਾਇਦਾ ਹੋਇਆ। ਕਪੂਰ ਨੇ ਕਿਹਾ ਕਿ ਹੁਣ ਪ੍ਰਧਾਨ ਮੰਤਰੀ ਮੋਦੀ ਦੇ ਇੱਕ ਬਟਨ ਦਬਾਉਣ ਤੇ ਦੇਸ਼ ਦੇ ਕਰੋੜਾਂ ਕਿਸਾਨਾਂ ਦੇ ਖਾਤਿਆਂ 'ਚ ਛੇ ਹਜ਼ਾਰ ਰੁਪਏ ਟਰਾਂਸਫਰ ਹੋ ਜਾਂਦੇ ਹਨ। ਇਹ ਬਜਟ ਦੇਸ਼ ਦੇ ਨੌਜਵਾਨਾਂ, ਔਰਤਾਂ ਅਤੇ ਕਿਸਾਨਾਂ ਨੂੰ ਕੇਂਦਰ ਵਿੱਚ ਰੱਖ ਕੇ ਬਣਾਇਆ ਗਿਆ ਹੈ। ਸਰਕਾਰ ਨੇ ਦੇਸ਼ ਦੇ ਚਾਰ ਕਰੋੜ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਬਜਟ ਪੇਸ਼ ਕੀਤਾ ਹੈ। ਉਨ੍ਹਾਂ ਕਿਹਾ ਕਿ ਪਹਿਲੀ ਵਾਰ ਮੋਦੀ ਨੇ ਲੱਖਪਤੀ ਦੀਦੀ ਦੇ ਸੰਕਲਪ ਨੂੰ ਸਾਕਾਰ ਕੀਤਾ ਹੈ। ਅਨਾਜ ਦੇ ਰੂਪ ਵਿੱਚ ਮੋਟਾ ਅਨਾਜ ਵਿਸ਼ਵ ਮੰਡੀ ਵਿੱਚ ਖਿੱਚ ਦਾ ਕੇਂਦਰ ਬਣਾਇਆ। ਇਸ ਮੌਕੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਣਜੀਤ ਸਿੰਘ ਖੋਜੇਵਾਲ ਨੇ ਕੇਂਦਰ ਸਰਕਾਰ ਦੇ ਬਜਟ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਦਾ ਬਜਟ ਦੇਸ਼ ਨੂੰ ਵਿਕਾਸ ਦੇ ਰਾਹ ਤੇ ਤੇਜ਼ੀ ਨਾਲ ਅੱਗੇ ਲੈ ਕੇ ਜਾਣ ਵਾਲਾ ਹੈ। ਖੋਜੇਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਦਾ ਬਜਟ ਦੂਰਅੰਦੇਸ਼ੀ ਵਾਲਾ ਬਜਟ ਹੈ। ਇਸ ਵਿੱਚ ਦੇਸ਼ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ, ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਅਤੇ ਮੱਧਮ ਵਰਗ ਦਾ ਹਿਤੈਸ਼ੀ ਹੈ। ਉਨ੍ਹਾਂ ਕਿਹਾ ਕਿ ਕੇਂਦਰ ਸਰਕਾਰ ਨੇ ਆਮਦਨ ਕਰ ਵਿੱਚ ਨਵੀਂ ਵਿਵਸਥਾ ਅਨੁਸਾਰ ਟੈਕਸ ਭਰਨ ਵਾਲਿਆਂ ਨੂੰ ਭਾਰੀ ਛੋਟ ਦਿੱਤੀ ਹੈ, ਜੋ ਮੱਧ ਵਰਗ ਦੇ ਹਿੱਤ ਵਿੱਚ ਹੈ। ਇਸ ਤੋਂ ਇਲਾਵਾ ਦੇਸ਼ ਨੂੰ ਪਲਾਸਟਿਕ ਮੁਕਤ ਕਰਨ ਲਈ ਪਲਾਸਟਿਕ ਤੇ ਟੈਕਸ ਵਧਾਇਆ ਗਿਆ ਹੈ।
ਉਹਨਾਂ ਨੇ ਕਿਹਾ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਐਲਾਨੇ ਗਏ ਬਜਟ ਵਿੱਚ ਹਰੇਕ ਵਰਗ ਦਾ ਧਿਆਨ ਰੱਖਿਆ ਗਿਆ ਹੈ। ਇਸ ਮੌਕੇ ਤੇ ਭਾਜਪਾ ਸੂਬਾ ਕਾਰਜਕਾਰਨੀ ਦੇ ਮੈਂਬਰ ਸ਼ਾਮ ਸੁੰਦਰ ਅਗਰਵਾਲ, ਸਰਬਜੀਤ ਦਿਓਲ, ਕਮਲ ਪ੍ਰਭਾਕਰ, ਕਪੂਰ ਚੰਦ ਥਾਪਰ, ਐਡਵੋਕੇਟ ਹੈਰੀ ਸ਼ਰਮਾ, ਮਧੂ ਸੂਦ, ਜਸ਼ਪਾਲ ਮਹਾਜਨ, ਜਗਦੀਸ਼ ਸ਼ਰਮਾ, ਸਾਬੀ ਲੰਕੇਸ਼, ਰਾਕੇਸ਼ ਗੁਪਤਾ, ਰੋਸ਼ਨ ਸਭਰਵਾਲ, ਅਸ਼ੋਕ ਮਾਲਾ, ਅਸ਼ਵਨੀ ਤੁਲੀ, ਬੋਬੀ ਮਲਹੋਤਰਾ, ਸਨੀ ਬੈਂਸ, ਜਸ਼ਨਜੋਤ ਸਿੰਘ, ਹਰਸ਼ਦੀਪ ਸਿੰਘ, ਸੁਮਿਤਪਾਲ ਸਿੰਘ, ਯਾਦਵਿੰਦਰ ਪਾਸੀ, ਸਾਹਿਲ ਵਾਲੀਆ, ਅੰਤਮ ਖੋਸਲਾ, ਸਤਪਾਲ ਲਾਹੌਰੀਆ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਖੋਜੇਵਾਲ ਸਾਹਿਬ, ਅੱਜ ਕਪੂਰ ਸਾਹਿਬ ਆਏ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਸਾਡੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਮੀਡੀਆ ਪੈਨਲਿਸਟ ਸ੍ਰੀ ਸੰਜੇ ਕਪੂਰ ਜੀ, ਜਿਹੜੇ ਕਿ ਸੀਏ ਹਨ ਅੰਮ੍ਰਿਤਸਰ ਤੋਂ, ਉਹ ਅੱਜ ਸਾਨੂੰ ਕਪੂਰਥਲੇ ਜ਼ਿਲ੍ਹੇ ਨੂੰ ਜੋ ਸਾਡਾ ਮੋਦੀ ਸਰਕਾਰ ਦਾ ਕੇਂਦਰੀ ਬਜਟ ਆ, ਉਹਦੇ ਬਾਰੇ ਸਾਨੂੰ ਚਾਨਣਾ ਪਾਉਣ ਵਾਸਤੇ ਸਾਡੇ 'ਚ ਹਾਜ਼ਰ ਹੋਏ ਆ ਅਤੇ ਜੋ ਲੋਕਾਂ ਦੇ ਵਿੱਚ ਭਰਮ ਭੁਲੇਖੇ ਸਾਡੀ ਵਿਰੋਧੀ ਪਾਰਟੀਆਂ ਵੱਲੋਂ ਪਾਏ ਜਾ ਰਹੇ ਆ ਕਿ ਬਜਟ ਵਿੱਚ ਆਹ ਹੈ ਨਹੀਂ, ਉਹ ਹੈ ਨਹੀਂ, ਉਹ ਸਾਰਾ ਕੁਝ ਪੱਤਰਕਾਰ ਵੀਰਾਂ ਦੇ ਸਾਹਮਣੇ ਇਹ ਸਾਰਾ ਖੁਲਾਸਾ ਕੀਤਾ ਗਿਆ ਕਿ ਕਿਵੇਂ ਜਿਹੜਾ ਬਜਟ ਆ, ਇਹ ਦਸ ਸਾਲ ਸਰਕਾਰ ਪਹਿਲਾਂ ਰਹੀ ਆ, ਉਹਦੀ ਹੋਰ ਦੇਸ਼ ਦੀ ਗਤੀ ਨੂੰ ਤੇਜ਼ ਕਰਨ ਵਾਸਤੇ ਜਿਹੜਾ ਇਹ ਤੀਸਰਾ ਬਜਟ ਜਿਹੜਾ ਉਹ ਲਿਆਂਦਾ ਗਿਆ ਆ। ਔਰ ਮੈਂ ਸਮਝਦਾ ਕਿ ਜਿਹੜਾ ਇਹ ਜਿਹੜਾ ਬਜਟ ਆ, ਇਹ ਦੇਸ਼ ਹਿੱਤ ਦੇ ਵਿੱਚ ਆ, ਦੇਸ਼ ਦੇ ਕਲਿਆਣਕਾਰੀ ਜਿਹੜੀ ਯੋਜਨਾਵਾਂ ਚੱਲ ਰਹੀਆਂ, ਉਹਨਾਂ ਨੂੰ ਹੋਰ ਗਤੀ ਮਿਲੂਗੀ, ਸਾਡਾ ਦੇਸ਼ ਜਿਹੜਾ ਆ ਹੋਰ ਤਰੱਕੀ ਕਰੂਗਾ। ਸਾਡੀ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਉਹਨਾਂ ਨੇ ਇੱਥੇ ਸ- ਸਨਮਾਨ ਸਮਾਰੋਹ ਉਹਨਾਂ ਦਾ ਕੀਤਾ ਗਿਆ ਅਤੇ ਪੱਤਰਕਾਰ ਵੀਰਾਂ ਦੇ ਜਿਹੜੇ ਖ- ਜਿਹੜੇ ਸਵਾਲ ਆ, ਉਹ ਬੜੇ ਖੁੱਲ੍ਹੇ ਮਨ ਦੇ ਨਾਲ ਦਿੱਤੇ ਗਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Your introduction, please.
Sanjay Kapoor, media panelist, B J P Punjab.
Sir, ਕੀ ਅੱਜ ਮੋਟਿਵ ਹੈਗਾ ਪ੍ਰੈਸ ਕਾਨਫਰੰਸ?
ਦੇਖੋ, ਸਾਡਾ ਬਜਟ ਥੋੜੇ ਦਿਨ ਪਹਿਲੇ ਆਇਆ ਹੈਗਾ ਵਾ ਔਰ ਓਪੋਜੀਸ਼ਨ ਪਾਰਟੀਆਂ ਨੇ ਇੱਕ ਬੜਾ ਪ੍ਰੋਪੇਗੈਂਡਾ ਕੀਤਾ ਹੈਗਾ ਕਿ ਬਜਟ ਦੇ ਵਿੱਚ ਬਹੁਤ ਕਮੀਆਂ ਆਈਆਂ, ਪਰ ਸਰਕਾਰ ਨੇ ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਡਿਵੈਲਪਮੈਂਟ ਸਟਾਰਟ ਕੀਤੀ ਸੀ, ਇਹ ਬਜਟ ਉਹੀਓ ਦਿਸ਼ਾ ਦੇ ਵਿੱਚ ਅੱਗੇ ਵਧਦਾ ਹੈਗਾ ਹੈ ਕਿ ਲੋਕਾਂ ਤੱਕ ਸਹੀ ਗੱਲਾਂ ਪਹੁੰਚ ਸਕਣ ਕਿ ਸਰਕਾਰ ਲੋਕਾਂ ਦੇ ਬੈਨੀਫਿਟ ਲਈ ਕੀ ਕੀ ਕੰਮ ਕਰਦੀ ਪਈ ਹੈਗੀ ਹੈ। ਇਹ ਸਾਰੀਆਂ ਗੱਲਾਂ ਲੋਕਾਂ ਤੱਕ ਸਹੀ ਢੰਗ ਨਾਲ ਪਹੁੰਚ ਸਕਣ, ਇਸ ਕਾਰਨ ਬੀਜੇਪੀ ਨੇ ਨਿਰਣੇ ਲਿੱਤਾ ਕਿ ਆਪਾਂ ਹਰ ਜ਼ਿਲ੍ਹੇ ਦੇ ਵਿੱਚ ਜਾਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਸਰਕਾਰ ਲੋਕਾਂ ਦੇ ਹਿੱਤਾਂ ਦੇ ਪ੍ਰਤੀ ਕਿੰਨੀ ਚਿੰਤਿਤ ਹੈ ਔਰ ਉਸ ਦਿਸ਼ਾ ਦੇ ਵਿੱਚ ਕਿਵੇਂ ਅੱਗੇ ਵਧਦੀ ਪਈ ਹੈ। ਸੋ ਇਸ ਕੰਟੈਕਸਟ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਔਰ ਸਾਰੀਆਂ ਗੱਲਾਂ ਔਰ ਬਜਟ ਦੇ ਵਿੱਚ ਜਿਹੜੇ ਜਿਹੜੇ ਅੱਛੇ ਫੀਚਰ ਹੈਗੇ ਹੈ ਅ, ਦੇਸ਼ ਦੀ ਡਿਵੈਲਪਮੈਂਟ ਨਾਲ ਰਿਲੇਟਡ, ਉਹ ਸਾਰੇ ਫੀਚਰ ਲੋਕਾਂ ਨੂੰ ਦੱਸੇ ਜਾ ਰਹੇ ਹੈ, ਮੀਡੀਆ ਨੂੰ ਦੱਸੇ ਜਾ ਰਹੇ ਹੈਗੇ ਹੈ ਕਿ ਲੋਕੀ ਇਸ ਬਾਰੇ ਜਾਣਕਾਰ ਬਣਨ ਔਰ ਕੱਲ੍ਹ ਨੂੰ ਜੋ ਵੀ ਐਡਵਾਂਟੇਜ, ਜੋ ਵੀ ਬੈਨੀਫਿਟ ਸਰਕਾਰ ਲੋਕਾਂ ਲਈ ਕਰਦੀ ਪਈ ਹੈ, ਲੋਕੀ ਉਹਦੇ ਬਾਰੇ ਅਵੇਅਰ ਹੋਣ, ਉਹ ਬੈਨੀਫਿਟ ਸਰ ਲੋਕਾਂ ਤੱਕ ਪਹੁੰਚ ਸਕਣ।
ਸਰ, ਗੌਰਮੈਂਟ ਬਜਟ ਕਾਫੀ ਕਰਦੀ ਹੈ ਹੈਲਥ ਸੈਕਟਰ, ਚਾਹੇ ਸਪੋਰਟਸ ਹੋ ਗਿਆ। ਜੇ ਆਪਾਂ ਲੋਕਲ ਗੱਲ ਕਰ ਲਈਏ ਤੇ ਕੋਈ ਵੀ ਹੈਲਥ ਜਾਣੀ ਕਿ ਸੁਵਿਧਾ ਉਪਲਬਧ ਨਹੀਂ ਹੈ ਹਸਪੀਟਲਸ ਵਿੱਚ। ਸਾਡੇ ਕਪੂਰਥਲਾ ਮੈਡੀਕਲ ਕਾਲਜ ਵੀ ਬੀਜੇਪੀ ਨੇ ਅਲਾਟ ਕੀਤਾ ਸੀ, ਹਜੇ ਤੱਕ ਕੰਮ ਨਹੀਂ ਸ਼ੁਰੂ ਹੋਇਆ।
ਤੁਸੀਂ ਬਿਲਕੁਲ ਠੀਕ ਗੱਲ ਕਰ ਰਹੇ ਹੋ, ਮੈਂ ਤੁਹਾਡੇ ਨਾਲ ਬਿਲਕੁਲ ਕਨਵਿੰਸਡ ਹੈਗਾ ਵਾਂ। ਦੇਖੋ, ਸੈਂਟਰ ਦੀਆਂ ਬੜੀਆਂ ਸਕੀਮਾਂ ਹੁੰਦੀਆਂ ਹੈਗੀਆਂ ਵਾ। ਇਹ ਸਟੇਟ ਗਵਰਨਮੈਂਟ ਨੂੰ ਦੇਖਣਾ ਪਏਗਾ ਕਿ ਸੈਂਟਰ ਦੀ ਉਹ ਸਕੀਮਾਂ ਦਾ ਐਡਵਾਂਟੇਜ ਕਿਵੇਂ ਲੈ ਸਕਦੀ ਹੈ। ਪਰ ਜੇ ਸਟੇਟ ਗਵਰਨਮੈਂਟ ਬਿਲਕੁਲ ਹੀ ਨਿਕੰਮੀ ਹੋਵੇ ਔਰ ਕੁਝ ਵੀ ਕਰਨਾ ਨਾ ਚਾਹੁੰਦੀ ਹੋਵੇ, ਤੇ ਫਿਰ ਉਹ ਸੈਂਟਰ ਦੀ ਸਕੀਮਾਂ ਆਂਦੀਆਂ ਤੇ ਲੈਪਸ ਹੋ ਜਾਂਦੀਆਂ ਹੈਗੀਆਂ। ਹਰ ਸੈਂਟਰ ਦੀ ਸਕੀਮਾਂ ਦੇ ਵਿੱਚ ਸੈਂਟਰ ਦਾ ਇੱਕ ਮੈਜੋਰਿਟੀ ਸ਼ੇਅਰ ਹੁੰਦਾ ਹੈਗਾ ਵਾ, ਪਰ ਇੱਕ ਮਾਈਨੋਰਿਟੀ ਸ਼ੇਅਰ ਸਟੇਟ ਨੂੰ ਵੀ ਪਾਣਾ ਪੈਂਦਾ ਹੈਗਾ ਵਾ। ਹੁਣ ਜਦੋਂ ਸਟੇਟ ਆਪਣੇ ਹਿੱਸੇ ਦਾ ਸ਼ੇਅਰ ਹੀ ਨਾ ਪਾਵੇਗੀ ਤੇ ਉਹ ਸੈਂਟਰ ਦੀ ਸਕੀਮ ਆਟੋਮੈਟਿਕਲੀ ਲੈਪਸ ਕਰੇਗੀ। ਤੇ ਸਰ, ਨੈਸ਼ਨਲ ਹਾਈਵੇ ਲਈ ਅਠਵੰਜਾ ਹਜ਼ਾਰ ਕਰੋੜ ਰੁਪਏ ਪੰਜਾਬ ਲਈ ਸੈਂਕਸ਼ਨਡ ਹੈਗੇ ਹੈ, ਤਾਂ ਸਟੇਟ ਆਪਣਾ ਹਿੱਸਾ ਹੀ ਨਹੀਂ ਪਾ ਰਹੀ ਜਾਂ ਜ਼ਮੀਨਾਂ ਸਾਈਡਾਂ ਦੀ ਐਕਵਾਇਰ ਕਰਕੇ ਲੋਕਾਂ ਨੂੰ ਕੰਪਨਸੇਸ਼ਨ ਨਹੀਂ ਦੇਗੀ, ਸੈਂਟਰ ਨੂੰ ਅਵੇਲੇਬਲ ਨਹੀਂ ਕਰਾਏਗੀ, ਤੇ ਸੈਂਟਰ ਕੀ ਕਰ ਰਹੇਗਾ? ਸੈਂਟਰ ਨੇ ਤੇ ਆਪਣਾ ਕੰਮ ਸਕੀਮਾਂ ਲਾਂਚ ਕਰਕੇ ਕਰ ਦਿੱਤਾ, ਪਰ ਸਟੇਟ ਆਪਣਾ ਕੰਮ ਸਹੀ ਢੰਗ ਨਾਲ ਨਹੀਂ ਕਰ ਪਾਈ। ਮੈਂ ਤੁਹਾਨੂੰ ਐਗਜ਼ਾਮਪਲ ਦੇ ਦੇਣਾ, ਮੈਂ ਇੱਕ ਨੈਸ਼ਨਲ ਹੈਲਥ ਮਿਸ਼ਨ ਦਾ ਬੜਾ ਸ਼ੋਰ ਮਚਾਉਂਦੀ ਰਹੀ ਸਟੇਟ ਗਵਰਨਮੈਂਟ। ਕਿਉਂ ਹੁੰਦਾ ਹੈਗਾ ਵਾ ਕਿ ਜਿਹੜੇ ਨਾਰਮਸ, ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਹੁੰਦੇ ਆ ਨਾ, ਹਰ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸੈਂਟਰ ਜਿਹੜੇ ਕਾਨੂੰਨ ਬਣਾਵੇ, ਉਹ ਕਾਨੂੰਨਾਂ ਦੇ ਅੰਤਰਗਤ ਕੰਮ ਕਰੇ, ਉਹ ਕਾਨੂੰਨਾਂ ਨੂੰ ਐਜ਼ it is implement ਕਰੇ। ਪਰ ਜੇ ਉਹ ਤੁਸੀਂ ਕਾਨੂੰਨਾਂ 'ਚ ਛੇੜਖਾਨੀਆਂ ਕਰਨੀ ਚਾਲੂ ਕਰਦੇ ਹੋ, ਉਹਨੂੰ ਡਿਸਟਰਬ ਕਰਨਾ ਸ਼ੁਰੂ ਕਰਦੇ ਹੋ, ਆਪਣੀ ਪਾਰਟੀ ਨੂੰ ਪ੍ਰਮੋਟ ਕਰਨਾ ਸ਼ੁਰੂ ਕਰਦੇ ਹੋ ਉਹ ਸਕੀਮਾਂ ਦੀ ਕਾਸਟ ਤੇ, ਤੇ ਸੈਂਟਰ ਕਿਸ ਤਰ੍ਹਾਂ ਪੈਸਾ ਦੇਗਾ? ਕਿਉਂਕਿ ਸੈਂਟਰ ਨੇ ਤੇ ਜਿਹੜੀ ਸਕੀਮਾਂ ਬਣਾਈਆਂ, ਉਹ ਸਕੀਮਾਂ ਦੇ ਅੰਤਰਗਤ ਹੀ ਤੁਹਾਨੂੰ ਪੈਸਾ ਦੇਣਾ ਹੈਗਾ ਹੈ। ਫਿਰ ਤੁਸੀਂ ਇੱਕ ਰਾਜਨੀਤੀ ਕਰਨ ਤੋਂ ਇਲਾਵਾ ਕੁਝ ਨਹੀਂ ਕਰਦੇਗੇ। ਸਾਡਾ ਪੰਜਾਬ ਦੀ ਸਰਕਾਰ, ਜਦੋਂ ਤੱਕ ਮੈਂ ਦੇਖਣਾ ਗਾ, ਇਹ ਸਾਡੇ ਪੰਜਾਬੀਆਂ ਦੀ ਬੜੀ ਮਾੜੀ ਕਿਸਮਤ ਹੈਗੀ ਹੈ ਕਿ ਸਾਨੂੰ ਇਹੋ ਜਿਹੀ ਸਰਕਾਰ ਮਿਲੀ ਹੈ ਆਮ ਆਦਮੀ ਪਾਰਟੀ ਦੀ। ਅੱਜ ਢਾਈ ਸਾਲ ਬੀਤ ਗਏ ਆ, ਲੋਕਾਂ ਨੂੰ ਤੇ ਇਹ ਮਹਿਸੂਸ ਹੋਣ ਲੱਗ ਪਿਆ ਕਿ ਜੇ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਚੀਜ਼ ਹੀ ਕੋਈ ਨਹੀਂ ਹੈਗੀ।
ਪਰ ਤੁਸੀਂ ਅੱਜ ਦਾ ਕਾਨੂੰਨਾਂ ਦੀ ਹੁਣ ਗੱਲ ਕੀਤੀ, ਅ, ਵਿਸ਼ਾ ਚਾਹੇ ਵੱਖਰਾ ਆ, ਬਹੁਤ ਸ਼ੰਕੇ ਲੋਕਾਂ 'ਚ ਪੈਦਾ ਹੋ ਗਏ ਕਿ ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਆ ਇੱਕ ਜੁਲਾਈ ਤੋਂ, ਅਪਰਾਧਿਕ ਕਾਨੂੰਨ ਲੈ ਕੇ ਵਿਰੋਧ ਵੀ ਲੋਕੀ ਸ਼ੁਰੂ ਕਰਤਾ, ਉਹਦਾ ਥੋੜ੍ਹਾ ਦੱਸੋ ਉਹਦੇ ਬਾਰੇ।
ਇੱਕ ਜੁਲਾਈ ਦੇ ਕਿਹੜੇ ਕਾਨੂੰਨ ਦੀ ਗੱਲ ਕਰ ਰਹੇ ਹੋ?
ਬੀਐਨਐਸ ਜੋ ਹੋਇਆ ਨਾ, ਆਈਪੀਸੀ ਨੂੰ
ਜਿਹੜੇ ਨਵੇਂ ਨਵੇਂ ਧਾਰਾ ਚੇਂਜ ਕੀਤੀਆਂ ਕਈ ਤਰ੍ਹਾਂ ਦੇ ਜਿਹੜੇ ਨਵੇਂ।
ਕਿਹੜੇ ਸੈਕ- ਕਿਹੜੇ ਐਕਟ ਦੀ ਗੱਲ ਕਰ ਰਹੇ ਹੋ ਤੁਸੀਂ?
ਜੋ ਆਈਪੀਸੀ ਸੀ ਉਹ ਕਨਵਰਟ ਹੋ ਗਈ ਬੀਐਨਐਸ ਚ, ਭਾਰਤੀ ਨਿਆਂ ਸੰਹਿਤਾ।
ਉਹਦੇ ਚ ਕੁਝ ਨਹੀਂ ਹੈਗਾ। ਉਹਦੇ ਵਿੱਚ ਆਪਾਂ ਕਈ ਕਲੌਜ਼ਾਂ ਜਿਹੜੀਆਂ ਆਈਆਂ ਸੀ, ਪਤਾ ਨਹੀਂ ਅੰਗਰੇਜ਼ਾਂ ਦੇ ਟਾਈਮ ਦੀਆਂ ਚੱਲਦੀਆਂ ਆ ਰਹੀ ਸੀ, ਉਹ ਘਟਾਈਆਂ ਮੈਂ ਸਗੋਂ ਸੌ ਤੋਂ ਵੱਧ ਕਲੌਜ਼ਸ ਉਡਾ ਦਿੱਤੀਆਂ। ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਣਾ ਵਾਂ, ਪੰਦਰਾਂ ਸੌ ਦੇ ਕਰੀਬ ਕਰੀਬ ਆਪਾਂ ਜਿਹੜੇ ਕਾਨੂੰਨ ਹੈ ਨਾ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਰਿਪੀਲ ਕੀਤੇ ਹੈ ਪੰਦਰਾਂ ਸੌ ਕਾਨੂੰਨ। ਉਹ ਕਾਨੂੰਨ ਕੋਈ ਸੌ ਸਾਲ ਪਹਿਲੇ ਬਣਿਆ ਸੀ, ਕੋਈ ਡੇਢ ਸੌ ਸਾਲ ਪਹਿਲੇ ਬਣਿਆ ਸੀ, ਕੋਈ ਦੋ ਸੌ ਸਾਲ ਪਹਿਲੇ ਬਣਿਆ ਸੀ। ਅੱਜ ਵੀ ਤੁਹਾਨੂੰ ਮੈਂ ਇਹਦੀ ਗੱਲ ਦੱਸਣਾ ਵਾਂ, ਇੱਕ ਬੜਾ ਪੰਜਾਬ ਦਾ ਇੱਕ ਕਿੱਸਾ ਸੁਣਾ ਦੇਣਾ ਵਾਂ। ਪੰਜਾਬ ਦੇ ਵਿੱਚ ਹੈਗਾ ਪੰਜਾਬ ਸਰਾਏ ਐਕਟ। ਇਹ ਸਰਾਏ ਐਕਟ ਬਣਿਆ ਸੀ ਅਠਾਰਾਂ ਸੌ ਸਤਵੰਜਾ ਦਾ, ਜਦੋਂ ਗਦਰ ਹੋਇਆ ਨਾ, ਉਸ ਟਾਈਮ ਅੰਗਰੇਜ਼ਾਂ ਨੇ ਬਣਾਇਆ ਸੀ ਕਿ ਜਦੋਂ ਕ੍ਰਾਂਤੀਕਾਰੀ ਸਰਾਵਾਂ ਚ ਆ ਕੇ ਰੁਕਦੇ ਸੀ ਤੇ ਉਹ ਇੰਟੀਮੇਟ ਕੀਤਾ ਜਾਵੇ ਤੇ ਉਹ ਇਨਫੋਰਮੇਸ਼ਨ ਅੰਗਰੇਜ਼ਾਂ ਨੂੰ ਮਿਲੇ ਕਿ ਵੀ ਉਹ ਸਰਾਵਾਂ 'ਚ ਰੁਕੇ ਹੈ ਤੇ ਉਹ ਬੇਸਿਕਲੀ ਉਹਨਾਂ ਨੂੰ ਪਕੜ ਸਕਣ, ਉਹ ਅੱਜ ਤੱਕ ਖਤਮ ਨਹੀਂ ਕੀਤਾ। ਔਰ ਜਿੰਨੇ ਹੋਟਲ ਇੰਡਸਟਰੀ ਦਰਬਾਰ ਸਾਹਿਬ ਦੇ ਆਸੇ-ਪਾਸੇ ਡਿਵੈਲਪ ਹੋਈ, ਉਹ ਅੱਜ ਵੀ ਪੰਜਾਬ ਸਰਾਏ ਐਕਟ ਦੇ ਅੰਦਰ ਆਂਦੀ ਹੈ। ਔਰ ਮਜ਼ੇ ਦੀ ਗੱਲ ਦੱਸੋ, ਅੱਜ ਵੀ ਪਾਕਿਸਤਾਨ ਨੂੰ ਬਣੇ ਸਾਡੇ ਤੋਂ ਅਲੱਗ ਹੋਏ ਸੱਤਰ ਪਚੱਤਰ ਸਾਲ ਤੋਂ ਬਾਅਦ ਹੋ ਗਏ ਹੈ, ਅੱਜ ਵੀ ਉਹ ਚ ਪੈਨਲਟੀ ਲੈਣ ਦਾ ਹੱਕ ਪੰਜਾਬ ਸਰਾਏ ਐਕਟ ਚ ਲਾਹੌਰ ਹਾਈ ਕੋਰਟ ਨੂੰ ਹੈਗਾ ਵਾ, ਉਹ ਵੀ ਗਵਰਨਮੈਂਟ ਨਹੀਂ ਬਦਲ ਪਾਈ ਕਿ ਉਹਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਕਰ ਦਈਏ। ਇਹ ਤੇ ਹਾਲਾਤ ਹੈ ਸਾਡੇ ਦੇਸ਼ ਦੇ ਵਿੱਚ। ਸਾਡੀ ਸਰਕਾਰ ਬਣਨ ਤੋਂ ਬਾਅਦ ਪੰਦਰਾਂ ਸੌ ਦੇ ਕਰੀਬ ਕਰੀਬ ਆਪਾਂ ਜਿਹੜੇ ਕਾਨੂੰਨ ਹੈਗੇ ਸੀ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਸੀਗਾ ਅੱਜ ਦੇ ਟਾਈਮ ਤੇ, ਔਰ ਜਿਹੜੇ ਅਫਸਰਸ਼ਾਹੀ ਕਰਪਸ਼ਨ ਦਾ ਜ਼ਰੀਆ ਬਣਾਉਂਦੀ ਪਈ ਸੀ, ਉਹ ਖਤਮ ਕਰ ਦਿੱਤੇ।